ਆਹ ਗੇਟ ਆ ਪਿਆਰਿਓ, ਆਪਾਂ ਨੂੰ 2.5 ਤੋਂ 3 ਘੰਟੇ ਉਮੀਦ ਆ ਲੱਗਣ ਦੀ, ਬਾਕੀ ਦੇਖਦੇ ਆ ਕਿੰਨਾ ਟਾਈਮ ਲੱਗਦਾ। ਚਲੋ ਲਓ ਨਜ਼ਾਰੇ, ਬੜੇ ਨਜ਼ਾਰੇਦਾਰ ਨੇ, ਸਾਰਾ ਵਲੌਗ ਦੇਖਿਓ, ਬੜਾ ਨਜ਼ਾਰੇਦਾਰ ਵਲੌਗ ਹੋਊਗਾ ਇਹ, ਅਲੱਗ-ਅਲੱਗ ਹੀ ਸੀਨ ਹੋਣਗੇ। ਪਿਆਰਿਓ, ਆਹ ਸਿੰਗਲ ਰੋਡ ਆ ਗਿਊ ਮਨਿਸਟਰੀ ਨੂੰ ਜਾਂਦਾ। ਉਹ ਦੇਖੋ ਪਹਾੜਾਂ ਦੇ ਰੰਗ ਬਦਲਣ ਲੱਗ ਗਏ। ਆਹ ਨਾਲਾ ਗਾ, ਇਹ ਆਪਣੇ ਨਾਲ ਨਾਲ ਹੀ ਰਹਿਣਾ। ਇਧਰੋਂ ਆਪਾਂ ਆਏ ਆ ਮੇਨ ਰੋਡ ਛੱਡ ਕੇ ਕਾਜੇ ਵਾਲਾ। ਲਓ ਜੀ, ਹੁਣ ਆਹੀ ਰੋਡ ਰਹਿਣਾ ਆਪਾਂ। ਆਹ ਲਓ ਪਿਆਰਿਓ, ਆਹ ਬਾਈ ਰੁਕੇ ਸੀ ਫੋਰਚੂਨਰ ਵਾਲੇ। ਆਹ ਇਹ ਬਾਈਆਂ ਨੇ ਬਹੁਤ ਹੌਸਲਾ ਅਫਜ਼ਾਈ ਕਰੀ, ਵਧੀਆ ਬੰਦੇ ਸੀਗੇ ਇਹ। ਇਹ ਹੁਣ ਗਿਊ ਮਨਿਸਟਰੀ ਜਾ ਕੇ ਇਹਨਾਂ ਨੇ ਵਾਪਸ ਮੁੜ ਆਉਣੇ, ਤਾਬੋ ਰਹਿ ਰਹੇ ਨੇ। ਚਲੋ ਹੁਣ ਚੱਲੀਏ ਆਪਾਂ ਵੀ ਅੱਗੇ ਨੂੰ। ਆਹ ਸੀਨ ਆ ਉਰੇ, ਐਦਾਂ ਦੀਆਂ ਸਿੰਗਲ ਸੜਕਾਂ ਨੇ। ਆਹ ਦੇਖੋ ਜਮਾਂ ਹੁਣ ਆਪਾਂ ਵੈਲੀ ਦੇ ਵਿੱਚ ਵੜ ਰਹੇ ਆ ਮੇਨ ਰੋਡ ਛੱਡ ਕੇ। ਆਹ ਲਓ, ਉਹ ਨਾਲਾ ਉਤਰ ਰਿਹਾ। ਆਹ ਲਓ ਪਿਆਰਿਓ, ਆਹ ਹੁਣ ਆਪਾਂ ਖਾਣ ਲੱਗੇ ਆ। ਇਹ ਜਿਹੜੀ ਕੱਲ ਬਾਈਆਂ ਨੇ ਦਿੱਤੀ ਨਹੀਂ ਸੀ ਐਨਰਜੀ ਬਾਰ ਜੀ ਆਪਾਂ ਨੂੰ ਚੜ੍ਹਦਿਆਂ ਨੂੰ ਨੱਕ, ਉਹ ਹੁਣ ਆਪਣੇ ਕੰਮ ਆਈ ਆ, ਕਿਉਂਕਿ ਇੱਧਰ ਰਾਹ ਇਹੋ ਜਿਹਾ ਹੀ ਆ। ਲਓ ਸਿੰਗਲ ਰਾਹ ਹੈਗਾ ਮਨਿਸਟਰੀ ਤੱਕ, ਗਿਊ ਮਨਿਸਟਰੀ ਤੱਕ। ਇਹਦੇ ਨਾਲ ਐਨਰਜੀ ਜੀ ਮਿਲ ਜੂ। ਹੁਣ ਆਪਾਂ ਨੂੰ ਖਾਂਦੇ ਆ, ਖਾ ਕੇ ਨਿਕਲ। ਗੱਲ ਆਹ ਜਿਹੜਾ ਪਾਣੀ ਆਉਂਦਾ, ਇਹ ਐਂ ਲੱਗਦਾ ਜਿਵੇਂ ਗੰਦਾ ਕਾਲਾ ਹੁੰਦਾ ਹੈਗਾ, ਪਰ ਇਹ ਕਾਲਾ ਨਹੀਂ ਹੈਗਾ। ਇਹਦੇ ਵਿੱਚ ਮਤਲਬ ਮਿੱਟੀ ਵੀ ਇਹੀ ਜਿਹੀ ਮਿਲੀ ਹੋਈ ਆ, ਪਾਣੀ ਸਾਫ਼ ਆ। ਇਹ ਥੱਲੇ ਜਾਂਦਾ ਜਾਂਦਾ ਮਿੱਟੀ ਥੱਲੇ ਬਹਿ ਜਾਣੀ ਆ, ਪਾਣੀ ਨੇ ਰਹਿ ਜਾਣਾ ਉੱਪਰ ਉੱਪਰ ਵਧੀਆ ਨੇ। ਆ ਲਓ, ਐਂ ਆਉਂਦਾ ਇਹ। ਉਹ ਪਿਆਰਿਓ, ਐਦਾਂ ਦਾ ਰਾਹ ਹੈਗਾ। ਆਹ ਪਹਾੜ ਦੇਖੋ ਕਹੇ ਜਾ ਗਿਆ ਬਜਰੀ ਦਾ, ਬਜਰੀ ਵੀ ਆਈ ਜਾਂਦੀ ਆ ਉੱਤੋਂ। ਪੂਰਾ ਚੀਕਾਂ ਕਢਾਈਆਂ ਪਈਆਂ ਰੋਡ ਨੇ। ਆਹ ਦੇਖੋ, ਪਹਿਲੇ 'ਚ ਹੀ ਚੱਲਦਾ ਪੂਰਾ ਜ਼ੋਰ, ਕਦੇ ਕਦੇ ਤੋਰਨਾ ਪੈ ਜਾਂਦਾ। ਆਹ ਦੇਖੋ, ਆਹ ਪਹਾੜ ਆਪਾਂ ਨੂੰ ਸਟਾਰਟਿੰਗ 'ਚੋਂ ਦਿਖਦਾ ਸੀਗਾ। ਲੋ ਪਿਆਰਿਓ, ਆਹ ਪੱਥਰ ਜਿਹੇ ਆਏ ਨੇ ਰਾਹ 'ਚ, ਇਹ ਲੱਗਦਾ ਤਾਂ ਐ ਆ ਵੀ ਚਿਣੇ ਹੋਏ ਨੇ। ਹੁਣ ਇਹ ਨਹੀਂ ਪਤਾ ਕਿਸੇ ਨੇ ਚਿਣੇ ਨੇ ਜਾਂ ਹੈ ਹੀ ਐਦਾਂ ਨੇ। ਇੱਥੋਂ ਰਹਿ ਗਿਆ ਗਿਊ 3 ਕਿਲੋਮੀਟਰ। ਆ ਤਿੰਨ ਦੇਖ ਕੇ ਜਾਨ 'ਚ ਜਾਨ ਆਈ ਆ। ਬਾਹਲੀ ਤਕੜੀ ਚੜ੍ਹਾਈ ਸੀ ਬਾਈ, ਕੀ ਦੱਸੀਏ ਤੁਹਾਨੂੰ। ਇੱਥੋਂ ਜੇ ਦਿਖਦੀ ਆ ਤਾਂ ਦਿਖਾਉਨੇ ਆ। ਉਹ ਦੇਖੋ ਰੋਡ ਦਿਖਦੀ ਆ ਨਾ ਥੱਲੇ, ਇੱਥੋਂ ਚੜ੍ਹ ਕੇ ਆਏ ਆ ਆਪਾਂ। ਪੂਰੀ ਤਕੜੀ ਚੜ੍ਹਾਈ ਆ, ਜਦੋਂ ਚੜ੍ਹਦੇ ਆ ਪਹਿਲਾਂ ਹੀ ਗੇਅਰ ਆ, ਕਦੇ ਕਦੇ ਉਤਰਨਾ ਪੈਂਦਾ। ਆ ਲਓ, ਆ 3 ਕਿਲੋਮੀਟਰ ਤੇ ਪਹਿਲੇ ਇੱਕ ਆ ਟਿਕਾਣਾ ਜਿਹਾ ਬਣਿਆ ਹੋਇਆ ਰੁਕਣ ਰਾਕਣ ਲਈ, ਕਿਉਂਕਿ ਇੱਧਰ ਟੂਰਿਸਟ ਬਹੁਤ ਆਉਣ ਲੱਗ ਗਿਆ ਨਾ ਹੁਣ। ਚਲੋ ਜੀ, ਹਲੋ ਪਿਆਰਿਓ, ਆਹ ਪਹਾੜ ਦੇਖੋ ਕਹੇ ਜਿਹਾ, ਕਿਵੇਂ ਤਰਾਸਿਆ ਹੋਇਆ ਰੱਬ ਨੇ। ਤੇ ਆਹ ਜਿਹੜੀ ਹਰੇਵਾਈ ਜੀ ਦਿਖਦੀ ਆ, ਇਹ ਪਹਿਲੀ ਝਲਕ ਦਿਖੀ ਆ ਗਏ ਪਿੰਡ ਦੀ। ਗਏ ਮਨਿਸਟਰੀ, ਗਏ ਪਿੰਡ, ਇੰਡੀਆ ਦਾ ਲਾਸਟ ਪਿੰਡ ਗਏ ਤੇ ਲਾਸਟ ਮਨਿਸਟਰੀ ਗਏ। ਇਦੋਂ ਅੱਗੇ ਚਾਈਨਾ ਬਾਰਡਰ। ਆਹ ਲਓ, ਆਹ ਜਿਹੜੇ ਪਹਾੜ ਦਿਖਦੇ ਆ, ਇਹਨਾਂ ਦੇ ਮਗਰ ਤੁਹਾਨੂੰ ਚਾਈਨਾ ਬਾਰਡਰ ਦਿਖਣ ਲੱਗ ਜੂ। ਆਹ ਲਓ, ਇਧਰੋਂ ਆਪਾਂ ਆਏ ਆ। ਆ ਲਓ ਪਿਆਰਿਓ, ਦੂਜੀ ਝਲਕ ਪਿੰਡ ਦੀ। ਆ ਲਓ, ਉਹ ਉੱਤੇ ਮਨਿਸਟਰੀ ਆ। ਆ ਲਓ ਪਿਆਰਿਓ, ਨੇੜੇ ਆ ਗਏ ਪਿੰਡ ਦੇ ਤੇ ਆਹ ਪਹਾੜ ਦੇਖੋ, ਉੱਤੇ ਢੱਕ ਲਿਆ ਨਾ ਬੱਦਲਾਂ ਨੇ। ਆ ਲਓ, ਇਹੋ ਜਿਹੇ ਨਜ਼ਾਰੇ ਨੇ ਉਹਦੇ। ਇਹ 10 ਕਿਲੋਮੀਟਰ ਅੰਦਰ ਆ ਗਿਆ ਮੇਨ ਰੋਡ ਤੋਂ। ਵਾਹ, ਕਿਆ ਨਜ਼ਾਰੇ ਆ ਕੁਦਰਤ ਦੇ। ਆ ਲਓ ਪਿਆਰਿਓ, ਆ ਪਹਾੜ ਨੇ ਜਿਹੜਾ ਆਪਣਾ ਸਵਾਗਤ ਕੀਤਾ ਨਾ, ਨਜ਼ਾਰਾ ਹੀ ਆ ਗਿਆ, ਲੱਜਤ, ਆਏ ਹਾਏ, ਕਿਆ ਸੀਨ ਬਣਦਾ। ਆ ਨਦੀ ਉਵੇਂ ਆਉਂਦੀ ਆ ਜਿਵੇਂ ਚਿਤਕੁਲ 'ਚ ਹੁੰਦੀ ਆ। ਚਿਤਕੁਲ 'ਚ ਐਂ ਆ, ਪਰ ਉੱਥੇ ਗ੍ਰੀਨਰੀ ਵਾਲੀ ਆ। ਜਿਵੇਂ ਇਹ ਸੁੱਕੇ ਪਹਾੜ ਨੇ, ਉਹ ਹਰੇ ਹਰੇ ਪਹਾੜ ਨੇ, ਦਰਖਤ ਹੀ ਦਰਖਤ ਨੇ। ਉਵੇਂ ਐ ਨਦੀ ਜੀ ਵਹਿੰਦੀ ਆਉਂਦੀ ਆ ਉੱਥੋਂ ਵੀ ਐ ਥੱਲੇ ਨੂੰ। ਆ ਕੰਮ ਕਾਜ ਵਾਲਿਆਂ ਨੇ ਪਾਏ ਹੋਏ ਨੇ ਝੁੱਗੀਆਂ। ਇਧਰੋਂ ਆਏ ਆ। ਹੁਣ ਤਾਂ ਨਾ 2 ਕਿਲੋਮੀਟਰ ਰੋਡ ਕੇ ਹੀ ਲਿਆਉਂਦੇ ਆ ਸਾਈਕਲ, ਜਮਾਂ ਹੀ ਇਮਿਊਨਿਟੀ ਲੋ ਹੋ ਗਈ। ਚਲੋ ਚੱਲੀਏ ਹੁਣ। ਆਓ ਪਿਆਰਿਓ, ਕਰੋ ਦਰਸ਼ਨ ਗਿਊ ਪਿੰਡ ਦੇ। ਆਹ ਲਓ, ਜਿਹੜਾ ਉਹ ਟੀਸੀ ਤੇ ਚੜ੍ਹ ਜੂ, ਉਹਨੂੰ ਚਾਈਨਾ ਪਰੇ ਚਾਈਨਾ ਦਿਖਣ ਲੱਗ ਜੂ। ਆਹ ਪਿੰਡ ਆ ਗਿਊ, ਗਿਊ ਮਨਿਸਟਰੀ। ਆ ਲਓ ਪਿਆਰਿਓ, ਇਹ ਖੇਤ ਸ਼ੁਰੂ ਹੋ ਗਏ ਹੁਣ ਗਿਊ ਪਿੰਡ ਦੇ। ਆਹ ਖੇਤ ਨੇ, ਆਹ ਬੀਹੀ ਜਾਂਦੀ ਆ। ਚਲੋ ਅੱਗੇ ਚੱਲਦੇ ਆਂ, ਸਾਹ ਬਹੁਤ ਚੜ੍ਹਿਆ ਪਿਆ। ਆ ਲਓ ਪਿਆਰਿਓ, ਇੱਕ ਆ ਦਰਖਤਾਂ ਜਿਹਾ ਉਹਲੇ ਬਣਿਆ ਹੋਇਆ ਰਹਿਣ ਦਾ ਟਿਕਾਣਾ ਦੇ, ਆਹ ਪੁਲ ਜਿਹਾ ਬਣਾਇਆ ਹੋਇਆ, ਇਧਰੋਂ ਪਾਣੀ ਆਉਂਦਾ ਝਰਨਾ। ਆਹ ਗੱਲ ਜਮਾਂ ਹੀ ਸੱਚ ਲਿਖੀ ਹੋਈ ਆ ਪਿਆਰਿਓ, ਬ੍ਰਹਮਣ ਸੇ ਹੀ ਮਿਟੇ ਭਰਮ। ਘੁੰਮਣ ਨਾਲ ਬਹੁਤ ਭਰਮ ਮਿਟਦੇ ਨੇ, ਆਪਣੇ ਵੀ ਬਹੁਤ ਮਿਟੇ ਨੇ, ਬਹੁਤ ਕੁਝ ਸਿੱਖਿਆ ਆਪਾਂ ਇਹ ਦਿਨ। ਹੈ ਨਾ ਉਦਾਂ ਦੇ ਨਜ਼ਾਰੇ ਜਿਵੇਂ ਚਿਤਕੁਲ ਆ, ਐਈਂ ਨਾਲੀਆਂ ਵਹਿੰਦੀਆਂ ਨੇ ਉੱਥੇ, ਜਿਵੇਂ ਆਹ ਵਹਿੰਦੀਆਂ, ਦੇਖੋ ਆਹ ਆਉਂਦੀ ਆ, ਉਹ ਪਰਿਓਂ ਆਉਂਦੀ ਆ, ਆਹ ਰੋਡ ਤੋਂ ਆਈ ਜਾਂਦਾ ਝਰਨਾ। ਆਹ ਲਓ, ਅਫੀਸ਼ੀਅਲੀ ਆਪਾਂ ਵੜ ਗਏ ਪਿੰਡ 'ਚ। ਪਿੰਡ 'ਚ ਤਾਂ ਪਹਿਲਾਂ ਦੇ ਹੀ ਵੜੇ ਹੋਏ ਆ, ਪਹਿਲਾਂ ਖੇਤਾਂ 'ਚ ਘੁੰਮਦੇ ਸੀ, ਪਰ ਹੁਣ ਇਹਨਾਂ ਦੇ ਬੋਰਡ ਦੇ ਹਿਸਾਬ ਨਾਲ ਪਿੰਡ 'ਚ ਵੜ ਗਏ। ਲਓ ਜੀ, ਪੂਰੇ 2.5 ਘੰਟੇ ਲੱਗੇ। ਜਿਹੜਾ ਪਿੱਛੇ ਇੱਕ ਆਇਆ ਸੀ ਸੁਮਦੋ, ਸੁਮਦੋ ਤੋਂ ਮੈਂ ਫੋਨ ਮਾਰ ਲਿਆ ਸੀ ਬਾਈ ਨੂੰ, ਮਨਜੀਤ ਰੁੜਕੀ ਨੂੰ। ਉਹ ਕਹਿੰਦਾ ਸੀ 2.5 ਘੰਟੇ, ਵੱਧ ਤੋਂ ਵੱਧ 3 ਘੰਟੇ। ਉਹੀ ਗੱਲ ਹੋਈ, ਉਹਦੀ ਬਿਲਕੁਲ ਸਹੀ ਜਾਣਕਾਰੀ ਆ, 2.5 ਘੰਟੇ ਲੱਗੇ। ਹੁਣ ਇੱਥੇ ਸਸਤਾ ਜਿਹਾ ਲੱਭਦੇ ਆ ਹੋਮ ਸਟੇ, ਰੁਕਦੇ ਆ। ਬਹੁਤ ਦਿਨ ਹੋ ਗਏ ਆਪਾਂ ਟੈਂਟਾਂ 'ਚ ਹੀ ਰਹਿੰਦੇ ਆ 3 ਦਿਨਾਂ ਦੇ। ਅੱਜ ਲੈ ਕੇ ਨਹਾ ਧੋ ਕੇ ਵਧੀਆ ਫਰੈਸ਼ ਹੋ ਕੇ ਕੱਪੜੇ ਲੀੜੇ ਬਦਲਦੇ ਆ। ਵੜਦੇ ਸਾਰ ਹੀ ਕਿੰਨਾ ਸੋਹਣਾ ਘਰ ਮੱਥੇ ਲੱਗਿਆ। ਇਹੋ ਜਿਹੇ ਘਰ 'ਚ ਜਗ੍ਹਾ ਮਿਲ ਜੇ ਰਹਿਣ ਨੂੰ, ਮਜ਼ਾ ਆ ਜੂ। ਆਹ ਤਾਂ ਨਵਾਂ ਘਰ ਸੀ। ਆਹ ਲਓ, ਹੁਣ ਪਿੰਡ ਦੇ ਵਿੱਚ ਜੇ ਆ ਗਏ। ਉਹ ਮਾਤਾ ਨੂੰ ਮੈਂ ਪੁੱਛਿਆ, ਮਾਤਾ ਨਹੀਂ ਆ, ਨਵੀਂ ਜਿਹੀ ਉਮਰ ਦੀ ਸੀ। ਮੈਂ ਕਿਹਾ ਰੁਕਣੇ ਕੀ ਜਗ੍ਹਾ ਹੈ, ਹੱਥ ਜਿਹਾ ਮਾਰਤਾ, ਪਤਾ ਨਹੀਂ ਕਿਉਂ, ਜਾਂ ਤਾਂ ਹੋਣੀ ਨਹੀਂ। ਆਹ ਲਓ, ਆਹ ਨਲਕਾ ਆਪੇ ਹੀ ਚੱਲੀ ਜਾਂਦਾ। ਜੇ ਕਿਤੇ ਪੰਜਾਬ 'ਚ ਹੁੰਦਾ, ਹੁਣ ਨੂੰ ਇੱਥੇ ਕੋਈ ਡੇਰਾ ਡੂਰਾ ਬਣ ਗਿਆ ਹੁੰਦਾ ਪੂਜਣ ਦੀ ਜਗ੍ਹਾ। ਆਹ ਲਓ ਪਿਆਰਿਓ, welcome ਹੋ ਗਿਆ। ਇੱਧਰ ਨੂੰ ਜਾਂਦਾ ਆਹ ਪੁਰਾਣਾ ਘਰ ਆ, ਇੱਧਰ ਨੂੰ ਜਾਂਦਾ ਉਹ ਗੈਸਟ ਹਾਊਸ ਆ। ਆਹ ਨਵੇਂ ਵੀ ਬਣੇ ਜਾਂਦੇ ਆ। ਐ ਨਾ ਹੁਣ ਟੂਰਿਸਟ ਜਿਵੇਂ ਜਿਵੇਂ ਵਧੀ ਜਾਂਦਾ, ਪਹਿਲਾਂ ਤਾਂ ਇੱਧਰ ਨੂੰ ਟਾਵੇਂ ਟਾਵੇਂ ਬੰਦੇ ਆਉਂਦੇ ਸੀ, ਹੁਣ ਇੱਧਰ ਨੂੰ ਆਉਣ ਲੱਗ ਗਏ। ਉਹ ਦੇਖੋ ਸਾਹਮਣੇ ਪਹਾੜ, ਜਿੱਧਰੋਂ ਆਪਾਂ ਆਏ ਆ, ਉੱਤੇ ਬਰਫ਼, ਬੱਦਲ। ਹੁਣ ਇੱਧਰ ਟੂਰਿਸਟ ਵੱਧ ਗਿਆ, ਫਿਰ ਆਹ ਪੱਕੇ ਬਣਾਈ ਜਾਂਦੇ ਆ। ਚਲੋ ਜੀ, ਇੱਥੇ ਲੱਗਦਾ ਆਪਣਾ ਕੁੰਡਾ ਹੋਊਗਾ, ਮਹਿੰਗਾ ਮਿਲੂ ਕੰਮ ਜਿਹਾ, ਕਿਉਂਕਿ ਦੋ ਚਾਰ ਕੀ ਨੇ। ਚਲੋ ਪੁੱਛਦੇ ਆ, ਜੇ ਜ਼ਿਆਦਾ ਮਹਿੰਗਾ ਹੋਇਆ ਆਪਾਂ ਟੈਂਟ ਕੱਢ ਲੈਣਾ, ਆਪਾਂ ਨੂੰ ਕੀ ਆ। ਪਿਆਰਿਓ, ਆਹ ਕਮਰੇ 'ਚ ਡਿੱਗ ਪਿਆ ਕੇ ਪੂਰੀ, ਅੱਜ ਤਾਂ ਬੱਸ ਹੋਈ ਪਈ ਸੀ। ਆਹ ਲਓ, ਆਹ ਬਾਥਰੂਮ ਆ ਨਾਲ, ਆਹ ਇੱਧਰ ਵਿੰਡੋ ਆ, ਬਾਹਰ ਦਿਖਦਾ ਗਾ। ਆਹ ਲਓ, ਐਂਡਲੇ ਜਿਹੜੇ 2 ਕਿਲੋਮੀਟਰ ਆ ਨਾ ਪਿਆਰਿਓ, ਉਹ ਤਾਂ ਐਂ ਲੱਗਦਾ ਸੀਗਾ ਵੀ ਕੋਈ ਸਾਈਕਲ ਫੜ ਲਿਆ ਆ ਕੇ ਤੁਰੀ ਜਾਈਏ। ਪਰ ਅੱਜ ਦਾ ਸਫ਼ਰ ਆਪਣਾ ਬਹੁਤ ਸੋਹਣਾ ਰਿਹਾ, ਬਹੁਤ ਆਨੰਦਦਾਇਕ। 45 ਕਿਲੋਮੀਟਰ ਸਫ਼ਰ ਕੱਢਿਆ ਅੱਜ ਆਪਾਂ ਨਾਕੋ ਤੋਂ ਚੱਲ ਕੇ। ਆਹ 10 ਕਿਲੋਮੀਟਰ ਪਿੰਡ ਨੂੰ ਸਿੱਧੀ ਚੜ੍ਹਾਈ ਸੀ, ਪਹਿਲੇ ਗੇਅਰ 'ਤੇ ਸਾਈਕਲ ਆਇਆ, ਕਦੇ ਕਦੇ ਰੋੜਨਾ ਵੀ ਪਿਆ। ਤੇ 6 ਕਿਲੋਮੀਟਰ, 6-7 ਦੀ ਕਿਲੋਮੀਟਰ ਨਾਕੋ ਚੱਲ ਗਏ ਸੀ।
बंद रखना दरवाज़ा है ना?
ਠੀਕ ਹੈ ਸਰ। ਤੇ ਆਪਾਂ ਨੂੰ ਤੇ 15 ਕਿਲੋਮੀਟਰ ਦੀ ਢਲਾਣ ਸੀ, ਉੱਥੇ ਤਾਂ ਪੈਡਲ ਵੱਜਿਆ ਹੀ ਨਹੀਂ, ਉਹ ਤਾਂ ਘੰਟੇ 'ਚ ਹੀ ਆਪਾਂ ਥੱਲੇ ਆਏ ਆ। ਮਲਿੰਗ ਨਾਲਾ ਕ੍ਰੋਸ ਕਰਿਆ, ਮਤਲਬ ਵਧੀਆ ਸਫ਼ਰ ਰਿਹਾ ਅੱਜ, ਐਡਵੈਂਚਰ ਵਾਲਾ ਸਫ਼ਰ ਸੀਗਾ। ਚਲੋ। ਹਲੋ ਪਿਆਰਿਓ, ਆਹ ਪਿੰਡ ਆ, ਹੁਣ ਆਪਾਂ ਇੱਥੋਂ ਨਿਕਲਣ ਲੱਗੇ ਆ। ਆਪਣਾ ਨਾ ਰਾਤ ਜਿਹਾ ਸਿਰ ਜਿਹਾ ਦੁਖਣ ਲੱਗ ਗਿਆ ਸੀ, ਪਤਾ ਨਹੀਂ ਕਿਉਂ, ਜਾਂ ਤਾਂ ਆਕਸੀਜਨ ਦੀ ਕਮੀ ਕਰਕੇ ਜਾਂ ਕੁਛ ਹੋਰ। ਇਹੋ ਜਿਹਾ ਸਿਰ ਦੁਖਿਆ, ਦੁਖੀ ਗਿਆ, ਦੁਖੀ ਗਿਆ। 12, 12:15 ਉੱਠਿਆ ਮੈਂ, ਉੱਠ ਕੇ ਫਿਰ ਨਹਾ ਧੋਤਾ, ਪਾਣੀ ਲੈ ਕੇ ਇਹਨਾਂ ਤੋਂ, ਗੋਲੀ ਗਾਲੀ ਖਾ ਕੇ ਹੁਣ ਮਾੜਾ ਜਿਹਾ ਠੀਕ ਹੋਇਆ। ਹੁਣ ਨਿਕਲਦੇ ਆਂ ਉਰੋਂ। ਐਂ ਆ ਜੇ ਉੱਪਰ ਚਲੇ ਗਏ ਮੋਨੈਸਟਰੀ ਤੱਕ ਬਹੁਤ ਟਾਈਮ ਲੱਗ ਜਾਣਾ, ਫਿਰ ਆਪਾਂ ਥੱਲੇ ਵੀ, ਥੱਲੇ ਜੀ ਜਾਇਆ ਜਾਣਾ ਆਪਣੇ ਤੋਂ। ਇੱਕ ਥੋੜ੍ਹਾ ਥੋੜ੍ਹਾ ਇੱਥੇ ਮੀਂਹ ਦਾ ਮਾਹੌਲ ਸੀ, ਹੁਣ ਇਹ ਨਹੀਂ ਪਤਾ ਦੁਬਾਰਾ ਕਦੋਂ ਆ ਜੇ। ਲਓ ਪਿਆਰਿਓ, ਹੁਣ ਥੱਲੇ ਜਾ ਕੇ ਹੀ ਮਿਲਾਂਗੇ ਤੁਹਾਨੂੰ, ਵੀਡੀਓ ਵੂਡੀਓ ਘੱਟ ਬਣਾਵਾਂਗੇ ਇਹਦੀ। ਆਹ ਘਰ 'ਚ ਆਪਾਂ ਰੁਕੇ ਹੋਏ ਸੀ। ਆਹ ਲਓ, ਲਿਖਿਆ ਹੋਇਆ ਹੁਰਲਿੰਗ। ਉਹ ਵਧੀਆ ਸ਼ਹਿਰ ਆ ਕਾਫੀ। ਆਹ ਢਾਬਾ ਗਾ, ਆਹ ਸਕੂਲ ਆ, ਉਹ ਡ੍ਰੀਮਲੈਂਡ ਗੈਸਟ ਹਾਊਸ ਆ, ਆਹ ਜਿੱਥੇ ਰੁਕੇ ਹੋਏ ਸੀ। ਉਹ ਪਰੇ ਤੈਂਜਿਨ ਹੋਮ ਸਟੇ ਆ। ਆਹ ਇੱਧਰ ਉਹ ਆ ਗਿਆ, ਇਹਨਾਂ ਦੇ ਖੇਤ ਆ ਗਏ। ਪਿੱਛੇ ਡਾਕ ਵਾਲਾ ਵੀ ਸੀਗਾ, ਉਹ ਉੱਥੇ ਆਫਿਸ ਡਾਕ ਦਾ। ਆਹ ਲਓ ਪਿਆਰਿਓ, ਉਹ ਰਹਿ ਗਈ ਮੋਨੈਸਟਰੀ। ਆਪਣਾ ਨਾ ਹੁਣ ਸਰੀਰ ਜਿਹਾ ਨਹੀਂ ਮੰਨਦਾ, ਦਿਲ ਜਿਹਾ ਵੀ ਨਹੀਂ ਮੰਨਦਾ। ਜੇ ਮੋਨੈਸਟਰੀ ਕੋਲ ਚਲੇ ਗਏ, ਘੰਟਾ ਸਵਾ ਘੰਟਾ ਲੱਗ ਜਾਣਾ, ਕਿਉਂਕਿ ਆਪਣਾ ਕੱਲ੍ਹ ਸਿਰ ਦੁਖਣ ਕਰਕੇ ਇਹ ਡਰ ਆ ਵੀ ਆਕਸੀਜਨ ਦੀ ਨਾ ਕੋਈ ਦਿੱਕਤ ਆ ਜੇ। ਇਹ ਹੁਣ ਹੋ ਸਕਦਾ ਪਰਮਾਤਮਾ ਨੇ ਆਪਾਂ ਨੂੰ ਦਿਖਾਣੀ ਨਾ ਹੋਵੇ, ਕੋਈ ਤਾਂ ਰੀਜ਼ਨ ਹੋਊਗਾ। ਚਲੋ ਕੋਈ ਗੱਲ ਨਹੀਂ, ਜਿਵੇਂ ਪਰਮਾਤਮਾ ਦੀ ਮਰਜ਼ੀ। ਆਪਾਂ ਹੁਣ ਥੱਲੇ ਚੱਲਦੇ ਆਂ, 2:15 ਦਾ ਟਾਈਮ ਆ। ਜਿੱਥੇ ਵੀ ਜਾਇਆ ਗਿਆ, ਇੱਕ ਤਾਂ ਥੱਲੇ ਇੱਕ ਹੋਰ ਸ਼ਹਿਰ ਆਊ, ਹਬਲਿੰਗ ਆਊ, ਹਬਲਿੰਗ ਤੋਂ ਬਾਅਦ ਇੱਕ ਹੋਰ ਅੱਗੇ ਆਊ, ਫਿਰ ਤਾਬੋ ਆਊ। ਜਿੱਥੇ ਵੀ ਜਾਇਆ ਗਿਆ ਚੱਲਦੇ ਆਂ। ਆਹ ਲਓ, ਸਵੇਰ ਦਾ ਉਰੇ ਵੀ ਮੀਂਹ ਪੈਂਦਾ ਸੀ, ਆਹ ਮਾਹੌਲ ਸੀ। ਆਹ ਲਓ, ਇੱਥੋਂ ਪੂਰੇ ਦਰਸ਼ਨ ਹੁੰਦੇ ਨੇ ਮੋਨੈਸਟਰੀ ਦੇ। ਆਹ ਲਓ, ਆਪਾਂ ਨਾ ਪਿਆਰਿਓ ਅੱਜ ਦਮਾਲਾ ਵੀ ਐਂ ਸਜਾਇਆ, ਕਿਉਂਕਿ 12, 12:15 ਦਾ ਮੈਂ ਉੱਠਿਆ, ਉੱਠ ਕੇ ਫਿਰ ਗੋਲੀ ਗਾਲੀ ਲਈ ਸਿਰ ਦੁਖਦੇ ਦੀ, ਤੇ ਫਿਰ ਨਹਾਤਾ ਗਰਮ ਪਾਣੀ ਲੈ ਕੇ। ਹੁਣ ਥੋੜ੍ਹਾ ਜਿਹਾ ਪ੍ਰਸ਼ਾਦਾ ਪਾਣੀ ਛਕਿਆ, ਚਾਵਲ ਦਾਲ। ਤੇ ਹੁਣ ਮੈਨੂੰ ਇਹ ਆ ਵੀ ਥੱਲੇ ਚਲੇ ਜਾਈਏ, ਥੱਲੇ ਚਲੇ ਜਾਈਏ, ਫਿਰ ਥੋੜ੍ਹੀ ਜਿਹੀ ਆਕਸੀਜਨ ਦੀ ਵੀ ਨਹੀਂ ਦਿੱਕਤ ਰਹੂਗੀ। ਹੋ ਸਕਦਾ ਆਕਸੀਜਨ ਨਾਲ ਉਹਦੇ ਕਰਕੇ ਸਿਰ ਦੁਖਿਆ ਹੋਵੇ, ਆਪਾਂ ਕਹਿ ਨਹੀਂ ਨਾ ਸਕਦੇ ਕੁਛ। ਤੇ ਚਲੋ ਬਸ ਹੁਣ ਚੱਲਦੇ ਆਂ ਥੱਲੇ ਨੂੰ, ਥੱਲੇ ਜਾ ਕੇ ਤੁਹਾਨੂੰ ਮਿਲਦੇ ਆਂ। ਤੇ ਹੁਣ ਇਹਦੇ ਆਪਾਂ ਇੱਥੋਂ ਵਲੌਗ ਘੱਟ ਹੀ ਬਣਾਵਾਂਗੇ ਜਿਹੜਾ ਰਾਹ ਆਏ ਸੀ, ਕਿਉਂਕਿ ਖਿੱਚਣਾ ਗਾ ਥੱਲੇ ਨੂੰ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਲਓ ਪਿਆਰਿਓ, ਇਦਾਂ ਦੇ ਸੀਨ ਨੇ ਆਹ ਮੋਨੈਸਟਰੀ ਦੇ। ਆਹ ਹੋਮ ਸਟੇ ਬਣੇ ਹੋਏ ਨੇ, ਹੋਮ ਸਟੇ ਤਾਂ ਬਹੁਤ ਬਣ ਗਏ ਉਰੇ। ਆ ਲਓ, ਜਗ੍ਹਾ ਤਾਂ ਵਧੀਆ ਸੀ। ਕੀ ਪਤਾ ਪ੍ਰਮਾਤਮਾ ਨੂੰ ਕੀ ਮਨਜ਼ੂਰ ਸੀ, ਕੀ ਪਤਾ ਆਪਾਂ ਨੇ ਦਰਸ਼ਨ ਨਹੀਂ ਕਰਾਉਣੇ ਸੀ ਮਨਿਸਟਰੀ ਦੇ, ਮੰਮੀ ਦੇ। ਇੱਥੇ ਵੀ ਉਵੇਂ ਹੀ ਆ, ਦੇਖੋ ਉਹਦੇ ਵਾਂਗੂ, ਨਾਕੋ ਵਾਂਗੂ ਇੱਥੇ ਮੈਸਾਂ ਰੱਖੀਆਂ, ਸੱਚ ਗਾਵਾਂ ਰੱਖੀਆਂ ਹੋਈਆਂ ਉਰੇ। ਆ ਲਓ। ਚਲੋ ਪਿਆਰੇ, ਹੁਣ ਚੱਲਦੇ ਹਾਂ ਹੁਣ ਤਾਬੋ। ਜੇ ਪਹੁੰਚਿਆ ਗਿਆ ਤਾਂ ਬਾਹਲਾ ਵਧੀਆ, ਨਹੀਂ ਪਹੁੰਚਿਆ ਗਿਆ ਤਾਂ ਪਿੱਛੇ ਦੋ ਸ਼ਹਿਰ ਆਉਣਗੇ, ਉੱਥੇ ਰੁਕ ਜਾਂਗੇ। ਪਿਆਰਿਓ, ਜਾਂਦੀ ਵਾਰ ਦਾ ਝਾਕਾ ਏ ਪਿੰਡ ਦਾ। ਆਹ ਲਓ, ਬਹੁਤ ਦੁੱਖ ਰਹੂਗਾ ਕਿ ਆਪਾਂ ਮਨਿਸਟਰੀ ਨਹੀਂ ਦੇਖ ਸਕੇ, ਮੰਮੀ ਨਹੀਂ ਦੇਖ ਸਕੇ, ਜਿਹਦੇ ਲਈ ਇੱਥੇ ਆਏ ਸੀ ਕੱਲ੍ਹ ਇੰਨੀ ਮਿਹਨਤ ਕਰਕੇ ਚੜ੍ਹਾਈ ਚੜ੍ਹ ਕੇ। ਚਲੋ, ਜੋ ਪਰਮਾਤਮਾ ਨੂੰ ਮਨਜ਼ੂਰ, ਫੇਰ ਕਦੇ ਆਵਾਂਗੇ। ਪਿਆਰਿਓ, ਅੱਧ ਕੁ ਰਾਹ ਚ ਉਤਰਿਆ ਏ, ਐ ਆ ਮਾਹੌਲ। ਏਰੀਆ ਤਾਂ ਬਾਹਲਾ ਸੋਹਣਾ ਇਹ। ਆ ਲਓ, ਉਹ ਪਿੱਛੇ ਖੁੱਲ ਗਈ ਨਦੀ ਪੂਰੀ, ਦੇਖੋ ਪੂਰੀ ਨਦੀ ਖੁੱਲ ਗਈ। ਮਤਲਬ ਬਹੁਤ ਸੋਹਣਾ ਏਰੀਆ। ਕੱਲ੍ਹ ਮੈਂ ਨਜ਼ਾਰੇ ਲੈਂਦਾ ਆਇਆ ਪੂਰੇ। ਇਹ ਤਾਂ ਜਦੋਂ ਬੰਦਾ ਢਿੱਲਾ ਜਿਹਾ ਹੋ ਜੇ ਫੇਰ ਸਾਰਾ ਕੁਝ ਹੋਰ ਹੀ ਲੱਗਣ ਲੱਗ ਜਾਂਦਾ। ਅੱਜ ਮੈਨੂੰ ਵਹਿਮ ਜਿਹਾ ਹੋ ਗਿਆ ਵੀ ਪਤਾ ਨਹੀਂ ਕੀ ਚੱਕਰ ਆ, ਨਹੀਂ ਤਾਂ ਆਪਾਂ ਇੱਕ ਰਹਿ ਵੀ ਸਕਦੇ ਸੀ ਅੱਜ ਇੱਥੇ, ਰਹਿ ਕੇ ਦੇਖ ਲੈਂਦੇ ਸਾਰਾ, ਮਨਿਸਟਰੀ ਘੁੰਮ ਲੈਂਦੇ। ਪਰ ਫਿਰ ਇਹ ਵੀ ਵਹਿਮ ਹੋ ਗਿਆ ਵੀ ਸਿਰ ਦੁਖਣ ਲੱਗ ਗਿਆ ਵੀ ਕੋਈ ਉੱਚੀ ਹਾਈਟ ਕਰਕੇ ਨਾ ਹੋਵੇ, ਪਰ ਇਦਾਂ ਹੈ ਨਹੀਂ ਸੀ, ਮੈਨੂੰ ਪਤਾ, ਆਪਦੇ ਆਪ ਨੂੰ ਪਤਾ ਲੱਗ ਜਾਂਦਾ, ਸਾਹ ਸੂਹ ਤਾਂ ਚੜ੍ਹਦਾ ਨਹੀਂ ਸੀ। ਪਹਿਲਾਂ ਵੀ ਮੇਰਾ ਦੁਖਦਾ ਹੁੰਦਾ ਸਿਰ, ਉਵੇਂ ਹੀ ਦੁਖਦਾ ਸੀ। ਆਹ ਲਓ, ਐਂ ਗੱਡੀਆਂ ਆਉਂਦੀਆਂ ਨੇ। ਵਾ ਹੌਲੀ ਹੌਲੀ ਆਪਾਂ ਚੱਲਦੇ ਹਾਂ ਹੁਣ ਥੱਲੇ, ਅੱਗੇ ਹੁਰਲਿੰਗ ਸ਼ਹਿਰ ਆਊ, ਉੱਥੋਂ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ, ਅੱਗੇ ਜਾਣਾ ਕਿ ਨਹੀਂ ਜਾਣਾ। ਅਰਿਓ, ਆਹ ਗੇਟ ਵੜ ਕੇ ਗਏ ਸੀ ਕੱਲ, ਇਹੀ ਨਿਕਲੇ ਆਏ। ਇੱਧਰੋਂ ਆਪਾਂ ਆਏ ਸੀ ਤੇ ਹੁਣ ਅੱਜ ਆਪਾਂ ਜਾਣਾ ਇੱਧਰ। 2.5 ਘੰਟੇ ਲੱਗੇ ਜੀ ਆਪਾਂ ਨੂੰ ਇੱਥੋਂ ਉੱਤੇ ਜਾਣ ਨੂੰ, ਤੇ ਹੁਣ ਆਪਾਂ ਅੱਧੇ ਘੰਟੇ 'ਚ ਹੀ ਉਤਰੇ ਆਏ। ਹਿਸਾਬ ਲਾ ਲਓ ਵੀ ਇਹੋ ਜਿਹਾ ਕੰਮ ਆ, ਇੰਨੀ ਔਖੀ ਚੜ੍ਹਾਈ ਆ, ਬਹੁਤ ਹੀ ਔਖੀ ਚੜ੍ਹਾਈ ਸੀ। ਤੇ ਦੁੱਖ ਇਹ ਗੱਲ ਦਾ ਕਿ ਆਪਾਂ ਤੋਂ ਮਨਿਸਟਰੀ ਨਹੀਂ ਦੇਖ ਹੋਈ। ਇਹ ਹੁਣ ਪਰਮਾਤਮਾ ਜਾਣਦਾ ਵੀ ਕੀ ਵਜ੍ਹਾ, ਕੀ ਰੀਜਨ ਆ ਜਿਹੜਾ ਉਹਨੇ ਆਪਣਾ ਇਹ ਵਜ੍ਹਾ ਕਰੀ ਆ। ਉਹ ਗੇਟ ਵੜ ਕੇ ਗਏ ਸੀ ਆਪਾਂ, ਇਧਰੋਂ ਆਏ ਸੀ ਕੱਲ। ਉਹ ਉੱਪਰ ਗਲੇਸ਼ੀਅਰ ਤੇ ਬਰਫ਼ ਪਈ ਆ, ਦੇਖੋ ਕਿੰਨੀ। ਆ ਲਓ, ਹੁਣ ਆਪਾਂ ਜਾਣਾ ਅੱਗੇ ਸ਼ਹਿਰ ਆਊ ਹੁਰਲਿੰਗ। ਚਲੋ ਜੀ, ਉਹ चलो जी चलिए।
कहाँ से आ रहे हो जी?
मैं आज ऊपर गया था गियो मोनेस्ट्री, वो सामने गेट नहीं लगा हुआ।
कहाँ पे? अच्छा, मोनेस्ट्री, व्यू मोनेस्ट्री।
हाँ, जाए आप?
नहीं, हम कल वापस आते हुए आएंगे।
अच्छा, आप इधर को जा रहे हो?
काजा जा रहे हैं।
काजा, ठीक है, बढ़िया है।
पूरा ट्रैवलिंग कर रहे हो लंबा ही?
हाँ जी हाँ जी, हाँ मैं भी आगे जा रहा हूँ ताबो।
ताबो जा रहे हो?
हाँ ठीक है जी, ਠੀਕ ਹੈ। ਹਲੋ ਪਿਆਰਿਓ, ਆਪਣੀ ਖੜੇ ਖੜਿਆਂ ਦੀ ਨਿਗਾਹ ਪਈ ਆਹ ਉੱਪਰ ਦੇਖੋ ਕੀ ਬਣੇ ਹੋਏ ਆ ਚਵਾਰੇ ਜੇ। ਆਹ ਲਓ, ਇਹ ਜਿਵੇਂ ਕੋਠੇ ਜੇ ਪਾਏ ਹੁੰਦੇ ਆ ਨਾ, ਇਹ ਉਵੇਂ ਆ। ਇਹ ਜਿਵੇਂ ਭਗਤੀ ਕਰਦੇ ਨੇ ਲਾਮਾ, ਸ਼ਾਂਤੀ ਦੇ ਵਿੱਚ ਭਗਤੀ ਕਰਦੇ ਆ ਨਾ ਬਹਿ ਕੇ, ਉਹਨਾਂ ਵਾਸਤੇ ਪਾਏ ਹੋਏ ਨੇ ਇਹ। ਆਹ ਲਓ, ਸਾਰੇ ਲਾਮਾ ਵਾਸਤੇ ਨੇ ਜਿਹੜੇ ਸ਼ਾਂਤੀ 'ਚ ਭਗਤੀ ਕਰਦੇ ਨੇ। ਆਹ ਲਓ ਪਿਆਰਿਓ, ਉਹ ਉਥੋਂ ਸੱਪ ਵਾਂਗੂ ਬਲ ਖਾ ਜਾਂਦੀ ਆ ਸਪੀਤੀ। ਤੇ ਜਿਹੜਾ ਆਪਾਂ ਲੰਘ ਕੇ ਆਏ ਆ ਰਾਹ, ਇਹ ਸਾਰਾ ਖਤਰੇ ਵਾਲਾ ਰਾਹ ਗਾ। ਉਹ ਦੇਖੋ, ਕੋਈ ਇੱਧਰ ਵਾੜ ਨਹੀਂ ਲੱਗੀ ਹੋਈ, ਮਤਲਬ ਹਨੇਰੇ ਨੂਰੇ 'ਚ ਗੱਡੀ ਮਾੜੀ ਜਿਹੀ ਡੋਲ ਗਈ ਥੱਲੇ। ਆਹ ਦੇਖੋ, ਇੱਧਰ ਵੀ ਕੋਈ ਵਾੜ ਨਹੀਂ ਹੈਗੀ, ਰਾਹ ਵੀ ਪੂਰਾ ਪੂਰਾ ਗਾ ਇੱਦਾਂ, ਆਹ ਪੂਰਾ ਪੂਰਾ ਰਾਹ ਗਾ। ਚਲੋ ਜੀ ਚਲੀਏ ਅੱਗੇ ਹੁਣ। ਅਰੇ ਇੰਨੀ ਡੂੰਘੀ ਹੋ ਗਈ ਸਪੀਤੀ ਇੱਥੇ। ਆਹ ਲੋ, ਰਾਹ ਵੀ ਜਮਾਂ ਸਿੰਗਲ ਆ ਇਹ, ਮਤਲਬ ਰਾਤ ਬਰੇਤੇ ਆਉਣ ਵਾਲਾ ਇਹ ਰਾਹ ਨਹੀਂ ਹੈਗਾ। ਹੋਰ ਮਾੜਾ ਜਿਹਾ ਬੰਦੇ ਦਾ ਹੈਂਡਲ ਡੋਲਿਆ, ਹਿਸਾਬ ਲਾਓ ਸਿੱਧਾ ਥੱਲੇ। ਪਿਆਰਿਓ, ਇੱਥੋਂ ਦੇਖੋ ਕਿੰਨਾ ਸੋਹਣਾ ਝਾਕਾ ਬਣਦਾ ਸਪੀਤੀ ਦਾ। ਉਹ ਪਰੇ ਆਉਂਦੀ ਆ ਬਲ ਖਾਂਦੀ ਸੱਪ ਵਾਂਗੂ। ਅੱਜ ਚੱਕਰ ਇਹ ਆ, ਅੱਜ ਜਿੱਧਰ ਨੂੰ ਜਾਂਦੇ ਆ ਹਵਾ ਵੀ ਉਲਟਾ, ਪੈਡਲ ਬਹੁਤ ਘੱਟ ਵੱਜਦੇ ਆ, ਰੁੜਦਾ ਢਲਾਣ ਤੇ ਵੀ ਬਹੁਤ ਘੱਟ ਰੁੜਦਾ, ਕਿਉਂਕਿ ਹਵਾ ਵੱਜਦੀ ਆ ਕੇ। ਉੱਤੋਂ ਅੱਜ ਆਪਾਂ ਤੁਰੇ ਲੇਟ ਆਂਗੇ, ਉਹਦੇ ਕਰਕੇ ਕਈ ਕਈ ਦਿਨ ਇਹੋ ਜਿਹਾ ਵੀ ਹੋ ਜਾਂਦਾ ਟਰੈਵਲਿੰਗ 'ਚ, ਖੱਜਲ ਖਵਾਰੀ ਜੀ ਵਾਲਾ। ਚਲੋ ਕੋਈ ਗੱਲ ਨਹੀਂ, ਇੱਕ ਦਿਨ ਹੋਰ ਸਹੀ ਵੱਧ ਲੱਗ ਜੂ। ਆਓ ਪਿਆਰਿਓ, ਇਹ ਆ ਗਿਆ ਹੁਰਲਿੰਗ ਸ਼ਹਿਰ, ਹੁਰਲਿੰਗ। ਉੱਥੋਂ ਚੱਲ ਕੇ ਗਿਊ ਤੋਂ ਇਹ ਸ਼ਹਿਰ ਆਇਆ ਆਪਾਂ ਨੂੰ। ਆਹ ਲਓ, ਆਹ ਦੇਖੋ ਹਵਾ, ਆਪਣੇ ਉਲਟ ਹਵਾ ਚੱਲ ਰਹੀ ਆ, ਤਾਂ ਕਰਕੇ ਅੱਜ ਬੜਾ ਔਖਾ ਹੋ ਰਿਹਾ ਗਾ। ਕਈ ਕਈ ਵਾਰ ਦਿਨ ਐ ਹੁੰਦਾ ਖੱਜਲ ਖੁਆਰ ਜੀ ਵਾਲਾ। ਚੱਲ ਅੱਜ ਵਾਲਾ ਦਿਨ ਆਪਾਂ ਫਿਰ ਬਾਹਲਾ ਖੱਜਲ ਖੁਆਰ ਨਹੀਂ ਕਰਨਾ, ਰੁਕ ਜਾਣਾ ਟਿਕਾਣੇ ਦੀ ਕਿਤੇ। ਕੱਲ੍ਹ ਨੂੰ ਨਵੇਂ ਦਿਨ ਦੀ ਵਧੀਆ ਸ਼ੁਰੂਆਤ ਕਰਾਂਗੇ। ਇੱਥੋਂ ਨੂੰ ਖਾਂਦੇ ਹਾਂ, ਚਾਹ ਪਾਣੀ ਪੀਂਦੇ ਹਾਂ। ਲਓ ਪਿਆਰਿਓ, ਇੱਥੇ ਆਪਾਂ ਨਾ ਹੁਣ ਚਾਹ ਪੀ ਕੇ ਨਾਲ ਆ ਬਿਸਕੁਟ ਲਏ ਸੀ, ਨਾਲ ਦਾਲ ਲਈ ਸੀ, ਇਹ ਖਾ ਕੇ 2 ਗਲਾਸ ਚਾਹ ਦੇ ਪੀ ਲਏ। ਹੁਣ ਇੱਥੋਂ 4 ਵੱਜ ਗਏ, ਆਪਾਂ ਹੁਣ ਪੰਗਾ ਲੈਣਾ ਹੀ ਲੈਣਾ, ਦੇਖੀ ਜਾਊ ਜਿੱਥੇ ਵੀ ਪਹੁੰਚੇ ਗਏ। 17-18 ਕਿਲੋਮੀਟਰ ਆ ਇੱਥੋਂ ਤਾਬੋ।
ਕਿਉਂਕਿ ਆਪਣਾ ਇੱਕ ਦਿਨ ਖਰਾਬ ਹੋ ਜੂ ਫਿਰ ਜੇ ਉਰੇ ਰੁਕ ਗਏ, ਪੂਰਾ ਦਿਨ ਖਰਾਬ ਹੋ ਜਾਣਾ। ਇਸ ਕਰਕੇ ਆਪਾਂ ਹੁਣ ਤਾਬੋ ਚੱਲਦੇ ਹਾਂ। ਤਾਬੋ ਤੋਂ ਇੱਕ ਪਹਿਲਾਂ ਵੀ ਸ਼ਹਿਰ ਆਊਗਾ ਤੇ ਜੇ ਹਨੇਰਾ ਹੋਇਆ ਫਿਰ ਉੱਥੇ ਰੁਕ ਜਾਂਗੇ, ਕਿਉਂਕਿ
ਲਓ ਪਿਆਰਿਓ, ਆਹ ਪਿੰਡ ਨੇ ਆਪਾਂ ਨੂੰ ਰੁਕਣ ਨੂੰ ਮਜਬੂਰ ਕਰਤਾ, ਚੰਡੀਗੜ੍ਹ ਵਿਲੇਜ। ਆਹ ਲਓ, ਉਹ ਲਿਖਿਆ ਚੰਡੀਗੜ੍ਹ। ਕਮਾਲ ਹੋ ਗਈ ਯਾਰ ਆਹ ਤਾਂ, ਚੰਡੀਗੜ੍ਹ ਪਿੰਡ। ਚਲੋ, ਆਹ ਹੋਮ ਸਟੇ ਜਿਹਾ ਬਣਿਆ ਹੋਇਆ ਇੱਧਰ। ਆ ਬੂੰਦਾਬਾਂਦੀ ਜੀ ਹੋਣ ਲੱਗ ਗਈ ਉਰੇ ਐ ਬਾ, ਉਰੇ ਬੂੰਦਾਬਾਂਦੀ ਹੁੰਦੀ ਆ। ਹੋਰ ਲਿਖਿਆ ਬੱਸ ਵਰਸ਼ ਸ਼ਾਲਿਕਾ ਚੰਡੀਗੜ੍ਹ। ਪਿਆਰਿਓ, ਆਹ ਪਹਾੜ ਆਇਆ ਆਪਾਂ ਨੂੰ। ਇਹ ਦੇਖੋ ਬਜਰੀ ਜੀ ਆ, ਬਜਰੀ ਜੀ ਐਂ ਗਿਰਦੀ ਰਹਿੰਦੀ ਆ ਥੱਲੇ ਨੂੰ, ਗਿਰ ਗਿਰ ਕੇ ਉਹ ਦੇਖੋ ਉੱਪਰ ਇਹ ਤਾਂ ਢਿੱਗਾਂ ਬਣਾਈਆਂ ਹੋਈਆਂ ਕੰਧ ਜੀ, ਪਰ ਉਹਦੇ ਉੱਪਰ ਦੀ ਵੀ ਥੱਲੇ ਆ ਜਾਂਦੀ ਆ। ਆਹ ਲੋ, ਇਦਾਂ ਦੀ ਆ ਇਹ। ਦੇਖੋ ਕਹੇ ਜੇ ਪਹਾੜ ਨੇ ਨਾ, ਕੁਦਰਤ ਨੇ ਕੀ ਕੀ ਕਰਿਆ ਪਿਆ। ਇੱਧਰ ਹੋਰ ਤਰ੍ਹਾਂ ਦਾ ਪਹਾੜ ਆ ਸਾਹਮਣੇ। ਆਹ ਲੋ, ਆ ਥੱਲੇ ਦੇਖੋ ਦਰਖਤ ਜੇ ਆ ਗਏ। ਦਰਖਤ ਜਿੱਥੇ ਬਹੁਤ ਘੱਟ ਨੇ, ਆਪ ਹੀ ਦਰਖਤ ਉੱਗੇ ਪਏ ਨੇ। ਦੇਖੋ ਲੈ, ਆਹ ਪੱਥਰਾਂ ਵਾਲਾ ਪਹਾੜ ਆ ਗਿਆ। ਆ ਰਾਹ 'ਚ ਇੱਕ ਪਿੰਡ ਆਇਆ ਸੁਮਰਾ। ਇਹ ਇੱਧਰ ਮੇਨ ਰੋਡ ਤੋਂ ਥੱਲੇ ਹਟ ਗਿਆ। ਉਹ ਦੇਖੋ ਉੱਤੇ ਬਚਿਆ ਹੋਇਆ ਟੀਸੀ ਜੀ 'ਚ। ਉਹ ਦੇਖੋ ਪਹਾੜ ਕਹੇ ਜਾ। 5 ਵੱਜ ਗਏ ਤੇ 5 ਵਜੇ ਦਾ ਟਾਈਮ ਹੋ ਗਿਆ। ਆਪਾਂ ਘੰਟਾ ਕੁ ਹੋਰ ਬਾਟ ਕੱਢਦੇ ਹਾਂ 6 ਕੁ। ਜੇ 6 ਵਜੇ ਦੇ ਨਾਲੇ ਨਾਲੇ ਤਾਬੋ ਦੇ ਨੇੜੇ ਪਹੁੰਚ ਗਏ ਤਾਂ ਤਾਬੋ ਚਲੇ ਜਾਵਾਂਗੇ, ਨਹੀਂ ਫਿਰ ਜਿਹੜਾ ਉਰੇ 8 8.5 ਕਿਲੋਮੀਟਰ ਦੇ ਪਿੰਡ ਆ ਉਹ 'ਚ ਰੁਕ ਜਾਂਗੇ। ਲਓ ਜੀ, ਆਹ ਪਿੰਡ ਵੀ ਬੰਦਾ ਰੁਕ ਸਕਦਾ, ਵਧੀਆ ਉਹ ਬਣੇ ਹੋਏ ਨੇ। ਆਹ ਥੱਲੇ ਉਹ ਉਹਦੇ ਟਰੈਕਟਰ ਖੜਾ। ਉਹ ਇੱਕ ਛੋਟਾ ਪੁਲ ਆ ਪੁਰਾਣਾ, ਆਹ ਇੱਕ ਨਵਾਂ ਬਣਾਇਆ ਹੋਇਆ। ਆਹ ਲਓ ਪਿਆਰਿਓ, ਆਪਾਂ ਨਾ ਫਿਰ ਉੱਤੇ ਚੜ੍ਹਦੇ ਚੜ੍ਹਦੇ ਉਹ ਉੱਥੇ ਕੁ ਜਾਂਦੇ ਸੀਗੇ, ਉੱਥੋਂ ਕੁ ਆਪਾਂ ਨੂੰ ਆਹ ਬਾਈ ਦਿਖ ਗਿਆ। ਇਹਦੀਆਂ ਮੈਂ ਬਾਈ ਦੀਆਂ ਵੀਡੀਓ ਬਹੁਤ ਦੇਖਦਾ ਹੁੰਦਾ ਸੀ, ਰੋਕੀ ਸ਼ਾਹਪੁਰੀਆ। ਬਾਈ ਦਾ ਮੈਨੂੰ ਟਰੈਕਟਰ ਦਿਖ ਗਿਆ ਉੱਪਰੋਂ। ਮੈਂ ਫਿਰ ਬਾਈ ਨੂੰ ਬਾਜਾਂ ਬੂਜਾਂ ਮਾਰੀਆਂ, ਦਿਖ ਗਿਆ ਮੈਨੂੰ, ਫਿਰ ਮੈਂ ਥੱਲੇ ਉਤਰਿਆ ਆ ਤੇ ਗੱਲਾਂ ਕਰਦੇ ਕਰਦੇ ਹੁਣ ਮੂਡ ਬਣ ਗਿਆ ਇੱਥੇ ਹੀ ਟੈਂਟ ਲਾਉਣਾ, ਗੱਲਾਂ ਬਾਤਾਂ ਮਾਰਾਂਗੇ, ਮਤਲਬ ਵਧੀਆ ਟਾਈਮ ਨਿਕਲੂਗਾ। ਇਹ ਬਾਈ ਮਤਲਬ ਬਹੁਤ ਵੀਡੀਓ ਆ YouTube ਤੇ ਇਹਦੀਆਂ, ਦੇਖਿਓ ਤੁਸੀਂ ਬਾਈ ਦੀਆਂ, ਬੜਾ ਐਡਵੈਂਚਰ ਵਾਲਾ ਕੰਮ ਆ। ਮੈਂ ਬਹੁਤ ਦੇਖਦਾ ਹੁੰਦਾ ਵੀਡੀਓ ਬਾਈ ਦੀਆਂ। ਆਹ ਆਲੇ ਦੁਆਲੇ ਦਾ ਮਾਹੌਲ ਆ। ਤਾਬੋ ਇੱਥੋਂ ਹੋਊਗਾ 12-13 ਕਿਲੋਮੀਟਰ। ਆਹ ਲਓ, ਕਿਣ ਮਿਣ ਹੋ ਰਹੀ ਆ ਤੇ ਬਸ ਉਰੇ ਹੀ ਟੈਂਟ ਗੱਡਦੇ ਆ ਅੱਜ। ਆਹ ਦੇਖੋ ਖੁੱਲਾ ਮੈਦਾਨ ਆ ਪੂਰਾ, ਇੱਥੇ ਹੀ ਗੱਡਦੇ ਆ। ਚਲੋ ਬਾਈ, ਆਹ ਆਪਾਂ ਲਾ ਲਿਆ ਟੈਂਟ ਆਪਣਾ, ਗੱਡ ਲਿਆ। ਆਹ ਦਰੀਆਂ ਦੁਰੀਆਂ ਵਿਛਾ ਲੀਆਂ ਦੇਖੋ ਵਿੱਚ, ਤੇ ਆਹ ਬਾਈ ਨਾਲ ਅੱਜ ਆਪਾਂ ਗੁਆਂਢੀ ਆ ਬਾਈ ਦੇ। ਤੇ ਆਹ ਬਾਈ ਨੇ ਆਪਣਾ ਕਿਚਨ ਸੈਟਅਪ ਲਾਇਆ ਹੋਇਆ। ਉਹ ਦੇਖੋ ਸਬਜ਼ੀ ਪਾਣੀ ਵਾਲਾ ਕੰਮ, ਰੋਟੀ ਪਾਣੀ ਬਣਾਈ ਜਾਂਦੇ ਬਾਈ। ਚਲੋ ਜੀ, ਹੁਣ ਇੱਥੇ ਅੱਜ ਦੀ ਰਾਤ ਆਪਾਂ ਉਰੇ ਬਿਤਾਵਾਂਗੇ, ਫਿਰ ਇੱਥੋਂ ਕੱਲ੍ਹ ਨੂੰ ਨਿਕਲਾਂਗੇ ਤਾਬੋ। ਜਾਣਾ ਤਾਂ ਅੱਜ ਆਪਾਂ ਤਾਬੋ ਸੀ, ਪਰ ਬਾਈ ਨੂੰ ਦੇਖ ਕੇ ਆਪਣਾ ਇੱਥੇ ਹੀ ਮਨ ਬਣ ਗਿਆ। ਨਾਲੇ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ। ਚਲੋ ਜੀ, ਆਲੇ ਦੁਆਲੇ ਦਾ ਮਾਹੌਲ ਆ। ਸਵੇਰ ਦਾ ਨਾ ਆਪਣਾ ਦਿਨ ਹੋਰ ਹੀ ਸੀਗਾ। ਕਈ ਕਈ ਵਾਰ ਇਹੋ ਜਿਹਾ ਦਿਨ ਹੁੰਦਾ ਹੈਗਾ ਵੀ ਹੋਰ ਹੀ ਅਜੀਬ ਜਿਹਾ, ਪਰ ਹੁਣ ਜਦੋਂ ਦਾ ਬਾਈ ਮਿਲਿਆ, ਆਹ ਪਹਾੜ ਹੀ ਦੇਖੋ ਕਿੰਨੇ ਵਧੀਆ ਲੱਗਣ ਲੱਗ ਗਏ। ਆਹ ਲਓ, ਆਹ ਲਓ, ਉਹ ਸਾਹਮਣੇ ਦੇਖੋ ਕਿੰਨਾ ਘੈਂਟ ਸੀਨ ਆ। ਆਹ ਲਓ, ਹੁਣ ਇੱਥੇ ਨਜ਼ਾਰਾ ਆਊਗਾ, ਇੱਥੇ ਲਾਉਂਦੇ ਆ ਮਹਿਫਲਾਂ ਆਪਾਂ ਬਾਈ। ਆਹ ਲਓ ਪਿਆਰਿਓ, 6:30 ਦਾ ਟਾਈਮ ਹੋ ਗਿਆ। ਉਹ ਦੇਖੋ ਉਧਰੋਂ ਗੱਡੀਆਂ ਆਉਂਦੀਆਂ, ਉਧਰੋਂ ਆਏ ਸੀ ਆਪਾਂ। ਇੱਥੇ ਖੜ੍ਹ ਕੇ ਆਪਾਂ ਬਾਈ ਨੂੰ ਆਵਾਜ਼ ਮਾਰੀ ਸੀਗੀ। ਆਹ ਲਓ, ਆਹ ਹੁਣ ਬਾਈ ਖਾਣਾ ਪੀਣਾ ਬਣਾਉਣ ਲੱਗੇ ਹੋਏ ਨੇ। ਅੱਜ ਆਪਾਂ ਨੂੰ ਖਵਾਉਣਗੇ ਬਣਾ ਕੇ ਪੋਹਾ, ਹਨਾ ਬਾਈ?
वो है नहीं, पुलाव।
ਪੁਲਾਓ, ਪੁਲਾਓ, ਠੀਕ ਹੈ।
पुलाव। बिल्कुल।
ਇਹ ਬਾਈ ਆ ਰੌਕੀ ਸ਼ਾਹਪੁਰੀਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੀ ਆ, ਮੈਂ ਬਹੁਤ ਵੀਡੀਓ ਦੇਖੀਆਂ ਇਹਨਾਂ ਦੀਆਂ। ਅੱਜ ਕੁਦਰਤੀ ਸਬੱਬੀ ਮੇਲ ਹੋ ਗਿਆ ਇਹਨਾਂ ਨਾਲ। ਆਪਣਾ ਦਿਨ ਐਵੇਂ ਜਿਹਾ ਸੀਗਾ ਅੱਜ, ਮਤਲਬ ਜਦੋਂ ਦਾ ਮੇਲ ਹੋਇਆ ਉਦੋਂ ਦਾ ਨਜ਼ਾਰੇ ਜਿਹੇ ਆਈ ਜਾਂਦੇ ਨੇ। ਆਹ ਪਹਾੜ ਹੀ ਆਪਾਂ ਨੂੰ ਐਂ ਲੱਗੀ ਜਾਂਦੇ ਆ ਜਿਵੇਂ ਸਵਿਟਜ਼ਰਲੈਂਡ 'ਚ ਫਿਰਦੇ ਹੁੰਦੇ ਆਗੇ, ਨਹੀਂ ਤਾਂ ਊਈਂ ਊਈਂ ਅੱਜ ਸੁੰਨੇ ਜਿਹੇ ਹੋਏ ਪਏ ਸੀ ਆਪਾਂ, ਹਨਾ?
हाँ भाई, ये तो है, अकेले में मैं भी ऐसे ही घूमता हूँ ना, तो अकेले में मेरे को भी ऐसा ही लग रहा है।
ਅੱਛਾ,
तो भाई ने जो है ना आवाज दी ऊपर से, तो बस मेरे को दिखा कि भाई ट्रैवलर भाई है साइकिल से, मैं आजा भाई आजा <laughs> साथ में कैंपिंग करते।
ਹਾਂ ਹਾਂ, ਕੈਂਪਿੰਗ ਕਰਦੇ ਆ।
तो भाई यही है, जो भी ट्रैवलर है वो अपनी फैमिली है, ऐसा ही हो चलता है।
ਫੈਮਿਲੀ ਹੈ, ਫੈਮਿਲੀ ਹੈ, ਹਾਂ ਫੈਮਿਲੀ ਹੈ। ਚਲੋ ਜੀ, ਹੁਣ ਇੱਥੇ ਬਾਈ ਨਾਲ ਅੱਜ ਗੱਲਾਂ ਬਾਤਾਂ ਮਾਰਾਂਗੇ। ਆ ਬਣਾ ਰਹੇ ਆ ਬਾਈ ਖਾਣਾ ਪੀਣਾ।
हाँ ये देखो, हाँ तड़का लग रहा है।
ਹਾਂ ਲਓ ਪਿਆਰਿਓ, ਬਾਈ ਨੇ ਕਰ ਲਏ ਰੈਡੀ। ਚਲੋ ਜੀ, ਹੁਣ ਛਕਦੇ ਆਂਗੇ। ਅੱਜ ਦਾ ਖਾਣਾ ਆ ਵਾਦੀਆਂ ਦੇ ਵਿੱਚ। ਆਪਾਂ ਸੋਚਿਆ ਸੀ ਇੱਥੇ ਰੁਕਾਂਗੇ, ਆਪਾਂ ਤਾਂ ਚੱਲੇ ਸੀ ਤਾਬੋ ਨੂੰ। ਐਂ ਆ ਦੇਖ ਲਓ, ਪਰਮਾਤਮਾ ਦਾ ਕੁਛ ਨਹੀਂ ਪਤਾ ਕਿੱਥੇ ਟਿਕਾਣਾ ਲਗਾ ਦੇ। ਅੱਜ ਦੀ ਸ਼ਾਮ ਬਾਈ ਰੌਕੀ ਸ਼ਾਹਪੁਰੀਏ ਦੇ ਨਾਲ।
अरे वाह,
ਸਹੀ ਹੈ ਨਾ ਬਾਈ?
हाँ सही है वीडियो।